ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਆਪ ਇਸ ਵੇਲੇ Nehklank ਧਰਮਾ kalki ਅਵਤਾਰ 24 ਸਾਹਿਬ ਦੇ ਚਰਨਾਂ ਵਿੱਚ ਸੁਸ਼ੋਭਿਤ ਹੋ। ਜੋ ਮੇਰੇ ਤੋਂ ਪਹਿਲਾਂ ਕਈ ਗੁਰਸਿੱਖ ਬੋਲ ਕੇ ਗਏ ਕਿ ਗੁਰਸਿੱਖ ਇਸ ਤਰ੍ਹਾਂ ਨਹੀਂ ਕਰਦੇ, ਗੁਰਸਿੱਖ ਇਸ ਤਰ੍ਹਾਂ ਨਹੀਂ ਕਰਦੇ। ਪਾਤਸ਼ਾਹ ਨੇ ਜੇ ਗੁਰਸਿੱਖਾਂ ਦੇ ਅਵਗੁਣ ਵਿਚਾਰੇ ਹੁੰਦੇ ਤਾਂ ਕੋਈ ਵੀ ਪਾਸ ਨਹੀਂ ਹੁੰਦਾ ਸੀ, ਸਾਰੇ ਫੇਲ। ਪਾਤਸ਼ਾਹ ਨੇ ਇਸੇ ਕਰਕੇ ਕਿਹਾ, ਤੁਹਾਨੂੰ ਭਗਤ ਬਣਾਇਆ ਜਬਰੀ, ਜਬਰੀ ਬਣਾ ਲਿਆ। ਹੁਣ ਸਾਡਾ ਇਹ ਫਰਜ਼ ਨਹੀਂ ਬਣਦਾ ਕਿ ਅਸੀਂ ਗੁਰਸਿੱਖਾਂ ਦੇ ਅਵਗੁਣ ਵਿਚਾਰੀਏ, ਕਿਉਂਕਿ ਸਾਡੇ ਪ੍ਰਭੂ ਨੇ ਨਹੀਂ ਵਿਚਾਰਿਆ। ਤੇ ਸਾਡਾ ਫਰਜ਼ ਬਣਦਾ ਹੈ ਉਸਦੇ ਹੁਕਮਾਂ ਤੇ ਚੱਲਣ ਦਾ। ਜੇ ਉਸਨੇ 33 ਨਿਯਮ ਲਿਖ ਦਿੱਤੇ ਨੇ, ਉਸ ਦੀ ਪਾਲਣਾ ਕਰਨਾ। ਹਰ ਬਾਣੀ ਸਾਡੇ ਲਈ ਹੁਕਮ ਤੇ ਫਰਮਾਨ ਹੈ, ਉਸ ਤੇ ਅਮਲ ਕਰਨਾ। ਹਰ ਬਾਣੀ ਦਾ ਇੱਕ ਇੱਕ ਸ਼ਬਦ ਤੁਹਾਨੂੰ ਆਵਾਜ਼ਾਂ ਮਾਰਦਾ ਹੈ ਕਿ ਆਪਣੇ ਸਤਿਗੁਰ ਦੇ ਹੋ ਜਾਓ, ਆਪਣੇ ਸਤਿਗੁਰ ਦੇ ਹੋ ਜਾਓ। ਸੋ ਮੇਰੇ ਵੀਰੋ, ਇਸ ਤਰ੍ਹਾਂ ਦੀਆਂ ਗੱਲਾਂ ਆਪਾਂ ਗੁਰਸਿੱਖਾਂ ਦੇ ਅਵਗੁਣ ਨਾ ਵਿਚਾਰਿਆ ਕਰੀਏ। ਪ੍ਰਭੂ ਪੂਰਨ ਪਰਮੇਸ਼ਵਰ ਨੇ ਅਰਸ਼ਾਂ ਦਾ ਮਾਲਕ ਫਰਸ਼ ਉੱਤੇ ਆਇਆ ਅਤੇ ਧਰਤੀ ਉਸ ਦੇ ਚਰਨਾਂ ਦੀ ਛੋਹ ਲੈ ਕੇ ਆਪਣੀ ਹਸਤੀ ਭੁੱਲ ਗਈ। ਅਸੀਂ ਉਸ ਦੇ ਚਰਨਾਂ ਦੀ ਛੋਹ ਲੈ ਕੇ ਆਪਣੀ ਹਸਤੀ ਭੁੱਲ ਜਾਈਏ ਤੇ ਫਿਰ ਉਸ ਦੇ ਹੋ ਜਾਈਏ। ਉਹ ਆਪਣੀ ਹਸਤੀ ਭੁੱਲ ਗਈ ਤੇ ਸ੍ਰਿਸ਼ਟੀ ਨੂੰ ਨਾਲ ਲੈ ਕੇ ਭਗਤਾਂ ਲਈ ਪ੍ਰਭੂ ਦੇ ਚਰਨਾਂ 'ਚ ਬੇਨਤੀ ਕਰਦੀ ਹੈ ਧਰਨੀ, ਅਤੇ ਅਕਾਲ ਪੁਰਖ ਉਸ ਬੇਨਤੀ ਦਾ ਉੱਤਰ ਦਿੰਦੇ ਹਨ। ਇਹ ਹਰ ਬਾਣੀ ਸੁਣਨਾ ਧਿਆਨ ਨਾਲ। ਧਰਨੀ ਕਹੇ, ਮੈਂ ਵੇਖ ਕੇ ਭਗਤ ਭਗਵਾਨ ਦੀ ਮਸਤੀ, ਕਿ ਭਗਤ ਨੱਚਦੇ ਸੀ, ਭੰਗੜਾ ਪਾਉਂਦੇ ਸੀ, ਉਹਨਾਂ ਨੂੰ ਮਸਤੀ ਆਉਂਦੀ ਸੀ ਤੇ ਭਗਤ ਪ੍ਰਭੂ ਦੇ ਹੋ ਗਏ ਸੀ।
ਧਰਨੀ ਕਹੇ, ਮੈਂ ਵੇਖ ਕੇ ਭਗਤ ਭਗਵਾਨ ਦੀ ਮਸਤੀ, ਮਸਤਕ ਆਪਣਾ ਰਹੀ ਝੁਕਾਈ ਆ। ਆਪਣਾ ਮਸਤਕ ਝੁਕਾ ਰਹੀ ਹੈ ਧਰਨੀ। ਮੈਂ ਭੁੱਲ ਗਈ ਆਪਣੀ ਹਸਤੀ, ਹੱਥ ਜੋੜ ਕੇ ਸੀਸ ਨਿਵਾਈ ਆ। ਜਦੋਂ ਆਪਾਂ ਹਸਤੀ ਭੁੱਲ ਜਾਈਏ, ਆਪਣੀ ਹਸਤੀ, ਹੀਰੋ ਤੋਂ ਜ਼ੀਰੋ ਬਣ ਜਾਈਏ ਉਸਦੇ, ਤਾਂ ਹੱਥ ਜੋੜ ਕੇ ਆਪਣਾ ਸੀਸ ਝੁਕਾਉਣਾ ਹੈ। ਧਰਨੀ ਵੀ ਝੁਕਾ ਰਹੀ। ਕੀ ਕਹਿੰਦੀ ਹੈ? ਤੂੰ ਮਾਲਕ ਬੇਪਰਵਾਹ ਅਰਸ਼ੀ, ਤੂੰ ਮਾਲਕ ਬੇਪਰਵਾਹ ਅਰਸ਼ੀ, ਇਸ਼ਾਰਿਆਂ ਨਾਲ ਰਿਹਾ ਵਿਖਾਈਆ, ਭਗਤਾਂ ਦਾ ਬਣ ਕੇ ਦਰਦੀ, ਦੁਖੀਆਂ ਦਾ ਦੁੱਖ ਮਿਟਾਈਆ। ਉਹ ਭਗਤਾਂ ਦਾ ਦਰਦੀ ਬਣ ਗਿਆ ਤੁਹਾਡਾ ਭਗਵਾਨ। ਤੁਹਾਡੇ ਦੁੱਖ ਦਰਦ ਦੂਰ ਕਰਨ ਲਈ, ਉਹ ਮਾਤ ਲੋਕ ਦੇ ਵਿੱਚ ਤੁਹਾਡੇ ਲੈਣੇ ਦੇਣੇ ਦੇਣ ਲਈ ਧਰਨੀ ਕਹੇ ਉਹ ਆ ਗਿਆ। ਮਕਰੂਜਾਂ ਦਾ ਬਣ ਕੇ ਕਰਜੀ, ਮਕਰੂਜ, ਮਕਰੂਜ ਜਿਹੜੇ ਕਿਸੇ ਨੂੰ ਅੱਗੇ ਕਰਜ਼ ਦਿੰਦੇ ਨੇ, ਉਹਨਾਂ ਦਾ, ਮਕਰੂਜਾਂ ਦਾ ਬਣ ਕੇ ਕਰਜੀ, ਕਰਜ਼ੇ ਰਿਹਾ ਚੁਕਾਈਆ। ਉਹ ਮਕਰੂਜ ਸੀ ਤੇ ਅਸੀਂ ਕਰਜ਼ ਵਾਲੇ, ਤੇ ਉਹ ਪਰ ਮਕਰੂਜਾਂ ਦਾ ਕਰਜੀ ਬਣ ਕੇ ਆਪਣੇ ਕਰਜ਼, ਤੁਹਾਡੇ ਕਰਜ਼ ਚੁਕਾ ਰਿਹਾ, ਤੁਹਾਡੇ ਲੈਣੇ ਦੇਣੇ ਪਿਛਲੇ ਦੇ ਰਿਹਾ। ਤੁਸੀਂ ਜੋ ਪਿੱਛੇ ਉਸ ਭਗਵਾਨ ਦੇ ਨਾਲ, ਗੋਬਿੰਦ ਪਾਤਸ਼ਾਹ ਨਾਲ, ਨਾਨਕ ਪਾਤਸ਼ਾਹ ਨਾਲ ਜੋ ਕਰਮ ਕੀਤੇ, ਉਹ ਤੁਹਾਡੇ ਲੇਖ ਪੂਰੇ ਕਰਨ ਲਈ ਮਾਤ ਲੋਕ 'ਚ ਆ ਗਿਆ। ਤੁਹਾਡੇ ਅਵਗੁਣ ਤਾਂ ਨਹੀਂ ਵਿਚਾਰੇ ਉਸਨੇ। ਅਵਗੁਣ ਜੇ ਤੁਸੀਂ ਆਪਣੇ ਜਨਮ ਤੋਂ ਲੈ ਕੇ ਹੁਣ ਤੱਕ ਦੇਖੋ ਕੱਲਾ ਕੱਲਾ, ਮੈਂ ਵੀ ਵੇਖਾਂ ਤੇ ਅਵਗੁਣਾਂ ਨਾਲ ਭਰੇ ਪਏ ਹਾਂ। ਅਵਗੁਣ ਤੋਂ ਜੇ ਅਵਗੁਣ ਵਿਚਾਰੇਗਾ ਸਾਡਾ ਭਗਵਾਨ, ਅਸੀਂ ਕਦੇ ਪਾਸ ਨਹੀਂ ਹੁੰਦੇ। ਉਸਨੇ ਅਵਗੁਣ ਵਿਚਾਰੇ ਨਹੀਂ, ਤੁਹਾਨੂੰ ਭਗਤ ਬਣਾ ਲਿਆ। ਮਕਰੂਜਾਂ ਦਾ ਬਣ ਕੇ ਕਰਜੀ, ਕਰਜ਼ੇ ਰਿਹਾ ਚੁਕਾਈਆ, ਇਹ ਖੇਲ ਨਰੈਣ ਨਰ ਦੀ ਗੁਰਮੁਖ ਗੁਰ ਗੁਰ ਗੋਦ ਉਠਾਈਆ। ਸ੍ਰਿਸ਼ਟੀ ਕਹੇ, ਸ੍ਰਿਸ਼ਟੀ ਕਹੇ, ਮੈਂ ਹੁਕਮੇ ਅੰਦਰ ਤੇਰੇ ਚਰਨਾਂ ਦੀ ਵਰਦੀ, ਮੈਂ ਹੁਕਮੇ ਅੰਦਰ ਤੇਰੇ ਚਰਨਾਂ ਦੀ ਵਰਦੀ ਗੁਲਾਮ ਹਾਂ, ਦਾਸੀ ਹੋ ਕੇ ਸੇਵ ਕਮਾਈਆ, ਮੇਰੀ ਮਨ ਇੱਕ ਅਰਜੀ ਆਰਜ਼ੂ ਮੀਆਂ ਸੁਣਾਈਆ। ਕੀ ਅਰਜ਼ ਕਰ ਰਹੀ ਹੈ ਧਰਨੀ ਤੇ ਸ੍ਰਿਸ਼ਟੀ? ਜੇ ਤੂੰ ਆਇਆ ਪ੍ਰਭੂ ਚੱਲ ਕੇ ਇਸ ਧਰਤੀ, ਜੇ ਤੂੰ ਪ੍ਰਭੂ ਚੱਲ ਕੇ ਇਸ ਧਰਤੀ ਦੇ ਉੱਤੇ ਆਇਆ ਹੈ, ਧਵਲ ਆਪਣਾ ਚਰਨ ਟਿਕਾਈਆ, ਭਗਤਾਂ ਦੀ ਆਤਮਾ ਅੰਦਰੋਂ ਕਰ ਜਾ ਆਪਣੇ ਵਰਗੀ। ਭਗਤਾਂ ਦੀ ਆਤਮਾ ਅੰਦਰੋਂ ਕਰ ਜਾ ਆਪਣੇ ਵਰਗੀ, ਪਰਮਾਤਮਾ ਆਪਣਾ ਰੰਗ ਚੜ੍ਹਾਈਆ। ਤੂੰ ਆਪਣੇ ਵਰਗੀ ਕਰਕੇ ਇਹਨਾਂ ਨੂੰ ਰੰਗ ਚੜ੍ਹਾ ਦੇ। ਇਹ ਵੇਖ ਖੇਲ ਕਲੂ ਕਲ ਦੀ, ਕਲਕਾਤੀ ਰਾਜੇ ਹੋਏ ਕਸਾਈਆ। ਉਹ ਨਾਲੇ ਕਹਿ ਰਹੀ ਹੈ ਕਿ ਇਹਨਾਂ ਦੀ ਆਤਮਾ ਆਪਣੇ ਵਰਗੀ ਕਰ ਦੇ। ਜੇ ਕਲਯੁਗ ਦਾ ਖੇਡ ਵੇਖੀਏ, ਕਲਕਾਤੀ ਰਾਜੇ ਕਸਾਈ ਬਣ ਗਏ ਨੇ। ਭਗਤਾਂ ਨੂੰ ਤਾਰਨਾ ਤੇਰੀ ਗੱਲ ਘਰ ਦੀ, ਭਗਤਾਂ ਨੂੰ ਤਾਰਨਾ ਤੇਰੀ ਗੱਲ ਘਰ ਦੀ, ਤੇਰੀ ਘਰ ਦੀ ਗੱਲ ਹੈ ਪ੍ਰਭੂ ਇਹ ਤਾਂ।
ਭਗਤਾਂ ਨੂੰ ਤਾਰਨਾ ਤੇਰੀ ਗੱਲ ਘਰ ਦੀ, ਬਾਹਰੋਂ ਮੰਗਣ ਕੁਛ ਨਾ ਜਾਈਆ। ਤੈਨੂੰ ਬਾਹਰੋਂ ਮੰਗਣ ਦੀ ਲੋੜ ਨਹੀਂ ਇਹਨਾਂ ਭਗਤਾਂ ਨੂੰ ਤਾਰਨ ਲਈ। ਪ੍ਰਭ ਬੇਨਤੀ ਮਨਜ਼ੂਰ ਕਰਦੇ ਹੋਏ ਕਹਿੰਦੇ ਹਨ, ਪੁਰਖ ਅਕਾਲ ਕਿਹਾ, ਮੈਂ ਮੰਨਾਂ ਤੇਰੀ ਮਰਜ਼ੀ, ਮਰਜ਼ ਜਨਮ ਮਰਨ ਦੀ, ਮਰਜ਼ ਜਨਮ ਮਰਨ ਦੀ ਦਿਆਂ ਮਿਟਾਈਆ। ਮਰਜ਼ ਬਿਮਾਰੀ ਜਨਮ ਮਰਨ ਦੀ ਮੈਂ ਮਿਟਾ ਰਿਹਾ, ਤੇਰੀ ਅਰਜ਼ ਮੰਨ ਰਿਹਾ ਹਾਂ। ਕਿਸੇ ਦੀ ਅੱਛਾ, ਜਿੱਥੇ ਸ਼ਰਤ ਕਿਸੇ ਦੀ ਨਹੀਂ, ਜਿੱਥੇ ਸੁਰਤ ਕਿਸੇ ਦੀ ਨਹੀਂ ਚੜ੍ਹਦੀ, ਜਿੱਥੇ ਸੁਰਤ ਕਿਸੇ ਦੀ ਨਹੀਂ ਚੜ੍ਹਦੀ, ਉੱਥੇ ਗੁਰਮੁਖ ਆਪਣੇ ਸ਼ਬਦ ਵਿੱਚ ਸਮਾਈ। ਜਿੱਥੇ ਸੁਰਤ ਕਿਸੇ ਦੀ ਚੜ੍ਹਦੀ ਨਹੀਂ, ਕਹਿੰਦੇ ਸੁਰਤ ਤੇ ਸ਼ਬਦ ਦਾ ਮੇਲ ਕਰੋ, ਸੁਰਤ ਤਾਂ ਚੜ੍ਹਦੀ ਨਹੀਂ, ਪਰ ਪ੍ਰਭ ਕਿਰਪਾ ਕਰਕੇ ਉੱਥੇ ਗੁਰਮੁਖ ਆਪਣੇ ਸ਼ਬਦ ਵਿੱਚ ਸਮਾਈ ਆ। ਰਾਹ ਵਿੱਚ ਕਦੇ ਨਾ ਅੜਦੀ, ਦੂਜਾ ਸਕੇ ਨਾ ਕੋਈ ਅਟਕਾਈ ਆ। ਗੁਰਮੁਖ ਦੀ ਆਤਮਾ ਉਸ ਦੁਆਰੇ ਖੜਦੀ, ਜਿੱਥੇ ਸਤਿਗੁਰ ਸ਼ਬਦੀ ਸੋਭਾ ਪਾਈ। ਉੱਥੇ ਆਤਮਾ ਖੜ ਜਾਂਦੀ ਹੈ ਜਾ ਕੇ, ਜਿੱਥੇ ਸਤਿਗੁਰ ਸ਼ਬਦ ਬੈਠਾ। ਉਸੇ ਦਾ ਪੱਲੂ ਫੜ ਕੇ ਅੱਗੇ ਅੱਗੇ ਚੱਲਦੀ। ਜਦੋਂ ਸ਼ਬਦ ਦੀ ਸੁਰਤ, ਉਹਦਾ ਪੱਲੂ ਫੜ ਕੇ ਅੱਗੇ ਅੱਗੇ ਚੱਲਦੀ ਆ, ਨੱਚੇ ਟੱਪੇ ਕੁੱਦੇ ਭੱਜੇ ਬਾਹੋ ਦਾਈ ਆ। ਸਵਰਗ ਬਹਿਸ਼ਤ ਸਾਰੇ ਪਾਰ ਕਰ, ਸਵਰਗ ਬਹਿਸ਼ਤ ਇਹ ਰਸਤੇ ਚ ਆ ਗਿਆ। ਸਵਰਗ ਬਹਿਸ਼ਤ ਦੁਨੀਆ ਮੰਗਦੀ ਹੈ ਸਵਰਗ। ਉਹ ਜਿਹੜੀ ਭਗਤ ਦੀ ਆਤਮਾ ਜੋ ਪੱਲੂ ਫੜਿਆ ਸ਼ਬਦ ਦਾ, ਤਾਂ ਉਹ ਸਵਰਗ ਬਹਿਸ਼ਤ ਸਾਰੇ ਪਾਰ ਕਰਦੀ। ਵਿਸ਼ਨ ਬਰਮਾ ਸ਼ਿਵ ਰਾਹ ਵਿੱਚ ਤਜਾਈ। ਵਿਸ਼ਨ ਬਰਮਾ ਸ਼ਿਵ ਵੀ ਆਉਂਦੇ, ਸ਼ਿਵ ਲੋਕ ਆ ਗਿਆ, ਬ੍ਰਹਮ ਲੋਕ ਆ ਗਿਆ, ਉਹਨੂੰ ਛੱਡ ਕੇ ਆਤਮਾ ਨਾਲ ਜਾ ਰਹੀ ਹੈ। ਸੁੰਨ ਅਗੰਮੋਂ ਅੱਗੇ ਫੇਰ ਚੜ੍ਹਦੀ, ਥਿਰ ਘਰ ਜਾ ਕੇ ਤਾਲੀ ਦੇ ਵਜਾਈ। ਫਿਰ ਥਿਰ ਘਰ ਚ ਪਹੁੰਚ ਜਾਂਦਾ, ਜਿੱਥੇ ਗੋਬਿੰਦ ਸ਼ਬਦ ਗੋਬਿੰਦ, ਉੱਥੇ ਤਾਲੀ ਵਜਾਉਂਦੀ ਆ ਆਤਮਾ। ਕਿ ਇਹ ਉਸ ਦੀ ਕਿਰਪਾ ਨਾਲ ਹੈ ਸਾਰਾ ਕੁਝ, ਸਾਡੇ ਤਾਂ ਕੋਈ ਗੁਣ ਨਹੀਂ। ਅੱਗੇ ਵੇਖਣ ਖੇਲ ਉਸੇ ਹਰ ਦੀ, ਜੋ ਹਰ ਹਰ ਰਿਹਾ, ਹਰ ਹਰ ਰਿਹਾ ਸਮਾਈ। ਉਸਦੀ ਖੇਲ ਦੀ ਜਦੋਂ ਥਿਰ ਘਰ ਵਿੱਚ ਪਹੁੰਚ ਜਾਂਦੀ ਹੈ, ਤਾਂ ਉੱਥੇ ਜਦੋਂ ਆਪਣੇ ਅਕਾਲ ਪੁਰਖ ਨੂੰ ਵੇਖਦੀ ਹੈ, ਸਿੰਘਾਸਨ ਤੇ ਬਿਰਾਜਮਾਨ ਹੋਇਆ, ਉਸਦੇ ਸੀਸ ਤੇ ਤਾਜ ਲੱਗਿਆ ਹੋਇਆ, ਉਸਦੀ ਜੋਤ ਦਾ ਸਾਰਾ ਉਹ ਪ੍ਰਗਟਾਵਾ ਵੇਖਦੀ ਹੈ, ਤਾਂ ਉੱਥੇ ਫਿਰ ਉਹ ਤਾਲੀ ਵਜਾਉਂਦੀ ਹੈ, ਉਸੇ ਹਰ ਦੀ ਜੋ ਹਰ ਹਰ ਰਿਹਾ ਸਮਾਈ ਆ। ਫਿਰ ਸ਼ਬਦ ਤਾਲ, ਸ਼ਬਦ ਦੀ ਤਾਲ ਵੱਜਦੀ ਹੈ ਉੱਥੇ ਸ਼ਬਦ ਦੀ। ਫਿਰ ਸ਼ਬਦ ਤਾਲ ਢੋਲਾ ਕੋਈ ਨਹੀਂ ਪੜ੍ਹਦੀ, ਉੱਥੇ ਨਹੀਂ ਪੜ੍ਹਦੀ ਕੋਈ ਸ਼ਬਦ ਢੋਲਾ ਸੱਚਖੰਡ ਦੇ ਵਿੱਚ ਜਾ ਕੇ ਫਿਰ ਕਰ ਧੁਨ ਆਵਾਜ਼ ਨਾ ਕੋਈ ਸੁਣਾਈਆ, ਇੱਕੋ ਕਹੇ, ਤੂੰ ਮੇਰਾ ਮੈਂ ਤੇਰਾ ਦੂਜਾ ਹੋਰ ਨਹੀਂ ਕੋਈ ਦਰਦੀ। ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ, ਦੂਜਾ ਹੋਰ ਨਹੀਂ ਕੋਈ ਦਰਦੀ। ਨਾਨਕ ਦਾਦਕ ਸਹੁਰੇ ਪਈਏ ਤੂੰ ਹੀ ਨਜ਼ਰੀ ਆਈ।
ਨਾਨਕ ਦਾਦਕ ਸਹੁਰੇ ਪਈਏ ਤੂੰ ਹੀ ਨਜ਼ਰੀ ਆਈਆ। ਗੁਰਮੁਖ ਆਤਮ ਸੱਚਖੰਡ ਦੁਆਰੇ ਵੜਦੀ, ਜਿੱਥੇ ਜੋਤ ਅਗੰਮੀ ਜਗਦੀ, ਨਿਰਗੁਣ ਨੂਰ ਜੋਤ ਜੋਤ ਰਸ਼ਨਾਈਆ। ਧਰਨੀ ਕਹੇ ਮੈਂ ਇਸੇ ਕਰਕੇ ਅੱਜ ਖੁਸ਼ੀ ਕਰਦੀ, ਚਰਨ ਕਮਲ ਉਸੇ ਦੇ ਫੜਦੀ। ਧਰਨੀ ਕਹੇ ਇਸੇ ਕਰਕੇ ਖੁਸ਼ੀ ਕਰਦੀ ਹਾਂ ਕਿ ਚਰਨ ਕਮਲ ਉਸੇ ਦੇ ਮੈਂ ਫੜ ਰਹੀ ਹਾਂ ਤੇ ਭਗਤਾਂ ਲਈ ਬੇਨਤੀ ਕਰ। ਚਰਨ ਕਮਲ ਉਸੇ ਦੀ ਫੜਦੀ, ਜਿਸ ਦੀ ਸਦਾ ਕਲਾ ਚੜ੍ਹਦੀ। ਕਹਿੰਦੇ ਚੜ੍ਹਦੀ ਕਲਾ, ਉਹ ਚੜ੍ਹਦੀ ਕਲਾ ਵਾਲਾ ਤੁਹਾਨੂੰ ਮੈਂ, ਪ੍ਰਭੂ ਕਹਿੰਦੇ ਮੈਂ ਸ਼ਹਿਨਸ਼ਾਹ, ਜੇ ਤੁਸੀਂ ਮੇਰੇ ਚਰਨ ਨਾਲ ਗਏ ਛੋਹ, ਮੈਂ ਸ਼ਹਿਨਸ਼ਾਹ ਤੁਹਾਨੂੰ ਸ਼ਹਿਨਸ਼ਾਹ ਜਿਹਾ ਬਣਾਈ। ਉਹਦੀ ਜਿਸ ਦੀ ਸਦਾ ਕਲਾ ਚੜ੍ਹਦੀ, ਚੜ੍ਹਦਾ ਲਹਿੰਦਾ ਦੱਖਣ ਪਹਾੜ ਜੰਗਲ ਜੂਹ ਵੇਖਣ ਹਰਾ ਝਾੜ, ਟਿੱਲੇ ਪਰਬਤ ਸਮੁੰਦ ਸਾਗਰ ਡੂੰਘੀ ਕੰਦਰ ਵੇਖ ਵਿਖਾਈ ਆ। ਉੱਥੇ ਡੂੰਘੀ ਕੰਦਰਾਂ ਦੇ ਵਿੱਚੋਂ, ਟਿੱਲੇ ਪਰਬਤਾਂ ਚੋਂ ਕਿੱਥੇ ਕਿੱਥੇ ਜਾ ਕੇ ਆਪਣਾ ਪ੍ਰਭੂ ਨੇ ਦਰਸ਼ ਦੇ ਕੇ ਸਾਡੇ ਵਰਗੇ ਕੋਝੇ ਕਮਲੇ ਭਗਤਾਂ ਨੂੰ ਆਪਣੇ ਨਾਲ ਜੋੜਿਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, Nehklank ਨਰਾਇਣ ਨਰੋ, Nehklank ਨਰਾਇਣ ਨਰੋ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਖੇਲ ਜਾਣੇ ਆਪਣੇ ਘਰ ਘਰ ਦੀ। ਉਹ ਤੁਹਾਡੀ ਘਰ ਘਰ ਦੀ, ਆਪਣੇ ਘਰ ਘਰ ਦੀ। ਜਦੋਂ ਪ੍ਰਭੂ ਕਹਿੰਦੇ ਹਨ ਤੁਹਾਡਾ ਘਰ ਮੇਰਾ ਘਰ, ਤੂੰ ਮੇਰਾ ਮੈਂ ਤੇਰਾ, ਪ੍ਰਭੂ ਕਹਿੰਦੇ ਹਨ ਮੈਂ ਤੁਹਾਡੀ ਘਰ ਘਰ ਦੀ ਖੇਲ ਜਾਣਦਾ। ਖੇਲ ਜਾਣੇ ਆਪਣੇ ਘਰ ਘਰ ਦੀ, ਘਰ ਘਰ ਆ ਕੇ ਵੇਖ ਵਿਖਾਈ। ਘਰ ਘਰ ਆ ਕੇ ਵੇਖ ਰਿਹਾ ਉਹ ਪੂਰਨ ਪਰਮੇਸ਼ਵਰ। ਤੁਹਾਨੂੰ ਸਾਹਿਬ ਸੱਚੇ ਪਾਤਸ਼ਾਹ ਦੀ ਇੱਥੇ ਹੀ ਸਿਫਤ ਸਲਾਹ ਕਰਦੇ ਹਾਂ, ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੋੜਦੇ ਹਾਂ। ਕੋਈ ਗਲਤੀ ਹੋ ਗਈ ਹੋਵੇ ਮਾਫ ਕਰਨਾ। ਸਾਹਿਬ ਸੱਚੇ ਪਾਤਸ਼ਾਹ ਦੇ ਜੋ ਵਰਤਮਾਨ ਦਾ ਭਗਵਾਨ ਇਸ ਵੇਲੇ ਖੇਡ ਕਰ ਰਿਹਾ ਹੈ, ਉਸ ਦੀ ਸਿਫਤ ਸਲਾਹ ਕਰਨੀ ਹੈ, ਉਸ ਦੀ ਸਿਫਤ ਸਲਾਹ ਕਰਨੀ ਹੈ, ਨਾ ਕਿ ਇੱਧਰ ਉੱਧਰ ਦੀਆਂ ਗੱਲਾਂ ਮਾਰਨੀਆਂ ਤੇ ਇਸ ਸਟੇਜ ਤੇ ਸ਼ੋਭਾ ਨਹੀਂ ਦਿੰਦਾ। ਸਾਹਿਬ ਸੱਚੇ ਪਾਤਸ਼ਾਹ ਪਾਸੋਂ ਇੱਥੇ ਹੀ ਮਾਫੀ ਮੰਗਦਾ ਹਾਂ, ਉੱਚੀ ਜੈਕਾਰਿਆਂ ਦਾ ਸਾਥ ਦੇਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।